ਕੀ ਕੈਨੇਡੀਅਨ ਸਰਕਾਰ ਕੱਚਿਆਂ ਨੂੰ ਪੱਕਿਆਂ ਕਰੇਗੀ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਤੇ ਕੈਨੇਡਾ ਵਿੱਚ ਟੈਂਪਰੇਰੀ ਭਾਵ ਕੱਚੇ ਵਸਨੀਕਾਂ ਦੀ ਗਿਣਤੀ ਇਸ ਵੇਲੇ ਬਹੁਤ ਵੱਡੀ ਬਹਿਸ ਦਾ ਵਿਸ਼ਾ ਬਣ ਚੁੱਕੀ ਹੈ। ਮੋਟੇ ਅੰਦਾਜ਼ੇ ਮੁਤਾਬਕ ਕੈਨੇਡਾ ਵਿੱਚ ਇਸ ਵੇਲੇ ਕਰੀਬ 30 ਲੱਖ ਕੱਚੇ ਵਸਨੀਕ ਨੇ। ਇਹਨਾਂ ਵਿੱਚ ਵੱਡੀ ਗਿਣਤੀ international student, temporary foreign worker ਤੇ ਵਿਜ਼ਟਰ ਸ਼ਾਮਲ ਨੇ। ਇਹਨਾਂ ਤੋਂ ਇਲਾਵਾ ਇੱਕ ਠੀਕ ਠਾਕ ਗਿਣਤੀ ਉਹਨਾਂ ਦੀ ਵੀ ਹੈ ਜਿਨ੍ਹਾਂ ਨੇ ਰਿਫਿਊਜੀ ਕਲੇਮ ਕੀਤਾ ਹੋਇਆ। ਇਹਨਾਂ 30 ਲੱਖ ਵਸਨੀਕਾਂ ਦਾ ਭਵਿੱਖ ਸਰਕਾਰ ਦੀਆਂ ਨੀਤੀਆਂ ਤੇ ਨਿਰਭਰ ਕਰ ਰਿਹਾ। ਖਾਸ ਤੌਰ ਤੇ ਸਾਲ 2025 ਵਿੱਚ ਇਹਨਾਂ 30 ਲੱਖ ਵਸਨੀਕਾਂ ਵਿੱਚੋਂ ਵੱਡੀ ਗਿਣਤੀ ਦੇ ਪਰਮਿਟ ਐਕਸਪਾਇਰ ਹੋ ਰਹੇ ਨੇ। ਇਸੇ ਹੀ ਮੁੱਦੇ ਤੇ ਕੈਨੇਡਾ ਦੀ ਸਰਕਾਰ ਨੂੰ ਵਿਰੋਧੀ ਧਿਰ ਨੇ ਪਾਰਲੀਮੈਂਟ ਵਿੱਚ ਖੂਬ ਘੇਰਿਆ। ਕੁਐਸਚਨ ਪੀਰੀਅਡ ਵਿੱਚ ਕੰਜ਼ਰਵੇਟਿਵ ਮੈਂਬਰ ਪਾਰਲੀਮੈਂਟ ਮਿਸ਼ਲ ਰੈਂਪਲ ਗਾਰਨਰ ਦੀ ਇਮੀਗ੍ਰੇਸ਼ਨ ਮੰਤਰੀ ਲੀਨਾ ਡੀਐਬ ਨਾਲ ਤਿੱਖੀ ਬਹਿਸ ਹੋਈ। ਵਿਰੋਧੀ ਮੈਂਬਰ ਦਾ ਕਹਿਣਾ ਸੀ ਕਿ ਸਾਲ 2024 ਵਿੱਚ ਕੈਨੇਡਾ ਦੀ ਸਰਕਾਰ ਨੇ 5 ਲੱਖ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਤੇ 1,80,000 ਫੋਰਨ ਕਾਮਿਆਂ ਨੂੰ ਪਰਮਿਟ ਜਾਰੀ ਕੀਤੇ ਤੇ ਕੱਚੇ ਵਸਨੀਕਾਂ ਦੀ ਤੇਜ਼ੀ ਨਾਲ ਕੈਨੇਡਾ ਵਿੱਚ ਹੋਏ ਵਾਧੇ ਕਾਰਨ ਘਰਾਂ ਦੀ ਸਮੱਸਿਆ, ਹੈਲਥ ਕੇਅਰ ਤੇ ਨੌਕਰੀਆਂ ਦੀ ਸਮੱਸਿਆ ਖੜ੍ਹੀ ਹੋ ਗਈ ਹੈ। ਇਮੀਗ੍ਰੇਸ਼ਨ ਮੰਤਰੀ ਨੇ ਕਿਹਾ ਕਿ 5 ਲੱਖ ਦਾ ਅੰਕੜਾ ਠੀਕ ਨਹੀਂ। ਉਹਨਾਂ ਨਾਲ ਇਹ ਵੀ ਕਿਹਾ ਕਿ ਇੰਟਰਨੈਸ਼ਨਲ ਸਟੂਡੈਂਟ ਅਤੇ ਕਾਮਿਆਂ ਨੇ ਕੈਨੇਡਾ ਦੀ ਆਰਥਿਕਤਾ ਵਿੱਚ ਵੱਡਾ ਯੋਗਦਾਨ ਪਾਇਆ। ਮਾਹਿਰਾਂ ਦਾ ਵੀ ਮੰਨਣਾ ਹੈ ਕਿ ਕੈਨੇਡੀਅਨ ਸਰਕਾਰ ਵੱਲੋਂ ਵੱਡੀ ਗਿਣਤੀ ਵਿੱਚ ਇਮੀਗ੍ਰੈਂਟ ਲਿਆਂਦੇ ਗਏ, ਜਿਨ੍ਹਾਂ ਨਾਲ ਘਰਾਂ ਦੀ ਸਮੱਸਿਆ ਪੈਦਾ ਹੋਈ ਤੇ 2030 ਤੱਕ 35 ਲੱਖ ਨਵੇਂ ਘਰਾਂ ਦੀ ਜ਼ਰੂਰਤ ਹੋਵੇਗੀ। ਬੇਰੁਜ਼ਗਾਰੀ ਇੱਕ ਹੋਰ ਮੁੱਦਾ ਹੈ ਤੇ ਕੈਨੇਡੀਅਨ ਨੌਜਵਾਨਾਂ ਵਿੱਚ ਬੇਰੁਜ਼ਗਾਰੀ 13% ਦੇ ਲਾਗੇ ਪਹੁੰਚ ਚੁੱਕੀ ਹੈ। ਮਾਹਿਰ ਮੰਨਦੇ ਨੇ ਕਿ ਇਸ ਨਾਲ ਹੈਲਥ ਕੇਅਰ ਤੇ ਵੀ ਕਾਫੀ ਬੋਝ ਪਿਆ ਤੇ ਨਾਨ ਐਮਰਜੈਂਸੀ ਸਰਜਰੀਜ਼ ਲਈ ਉਡੀਕ ਸਮਾਂ 25 ਹਫ਼ਤੇ ਤੱਕ ਹੋ ਚੁੱਕਾ ਹੈ ਤੇ 2030 ਤੱਕ 90,000 ਹੈਲਥ ਕਾਮਿਆਂ ਦੀ ਘਾਟ ਮਹਿਸੂਸ ਹੋਵੇਗੀ। ਇਸ ਤੇ ਚੱਲਦਿਆਂ ਇਹ ਵੀ ਵੱਡੀ ਗੱਲ ਹੈ ਕਿ ਕੈਨੇਡਾ ਸਰਕਾਰ ਵੱਲੋਂ ਇਹਨਾਂ ਕੱਚੇ ਵਸਨੀਕਾਂ ਵਾਸਤੇ ਅਜੇ ਕੋਈ ਠੋਸ ਐਲਾਨ ਨਹੀਂ ਹੋਇਆ। ਸਿਰਫ ਇਹੀ ਕਿਹਾ ਜਾ ਰਿਹਾ ਕਿ ਜਿਹੜੇ ਕੈਨੇਡਾ ਵਿੱਚ ਆ ਚੁੱਕੇ ਨੇ, ਇਹਨਾਂ ਨੂੰ ਪੱਕਿਆਂ ਕਰਨ ਵੱਲ ਹੀ ਧਿਆਨ ਹੋਵੇਗਾ, ਬਜਾਏ ਇਸ ਦੇ ਕਿ ਨਵੇਂ ਹੋਰ PR ਇੱਥੇ ਲਿਆਂਦੇ ਜਾਣ। ਪਰ ਹਾਲ ਦੀ ਘੜੀ ਇਹਨਾਂ ਕੱਚੇ ਵਸਨੀਕਾਂ ਦਾ ਭਵਿੱਖ ਦਾਅ ਤੇ ਲੱਗਾ ਹੋਇਆ। ਕੀ ਸਰਕਾਰ ਇਹਨਾਂ ਕੱਚੇ ਵਸਨੀਕਾਂ ਵਾਸਤੇ ਕੋਈ ਪਲਾਨ ਤਿਆਰ ਕਰੇਗੀ? ਇਸ ਬਾਰੇ ਅਜੇ ਕੁਝ ਕਹਿਣਾ ਮੁਸ਼ਕਲ ਹੈ। ਕੀ ਕੈਨੇਡੀਅਨ ਸਰਕਾਰ ਕੱਚਿਆਂ ਨੂੰ ਪੱਕਿਆਂ ਕਰੇਗੀ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਤੇ ਕੈਨੇਡਾ ਵਿੱਚ ਟੈਂਪਰੇਰੀ ਭਾਵ ਕੱਚੇ ਵਸਨੀਕਾਂ ਦੀ ਗਿਣਤੀ ਇਸ ਵੇਲੇ ਬਹੁਤ ਵੱਡੀ ਬਹਿਸ ਦਾ ਵਿਸ਼ਾ ਬਣ ਚੁੱਕੀ ਹੈ।
ਮੋਟੇ ਅੰਦਾਜ਼ੇ ਮੁਤਾਬਕ ਕੈਨੇਡਾ ਵਿੱਚ ਇਸ ਵੇਲੇ ਕਰੀਬ 30 ਲੱਖ ਕੱਚੇ ਵਸਨੀਕ ਨੇ। ਇਹਨਾਂ ਵਿੱਚ ਵੱਡੀ ਗਿਣਤੀ international student, temporary foreign worker ਤੇ ਵਿਜ਼ਟਰ ਸ਼ਾਮਲ ਨੇ। ਇਹਨਾਂ ਤੋਂ ਇਲਾਵਾ ਇੱਕ ਠੀਕ-ਠਾਕ ਗਿਣਤੀ ਉਹਨਾਂ ਦੀ ਵੀ ਹੈ ਜਿਨ੍ਹਾਂ ਨੇ ਰਿਫਿਊਜੀ ਕਲੇਮ ਕੀਤਾ ਹੋਇਆ। ਇਹਨਾਂ 30 ਲੱਖ ਵਸਨੀਕਾਂ ਦਾ ਭਵਿੱਖ ਸਰਕਾਰ ਦੀਆਂ ਨੀਤੀਆਂ ਤੇ ਨਿਰਭਰ ਕਰ ਰਿਹਾ। ਖਾਸ ਤੌਰ ਤੇ ਸਾਲ 2025 ਵਿੱਚ ਇਹਨਾਂ 30 ਲੱਖ ਵਸਨੀਕਾਂ ਵਿੱਚੋਂ ਵੱਡੀ ਗਿਣਤੀ ਦੇ ਪਰਮਿਟ ਐਕਸਪਾਇਰ ਹੋ ਰਹੇ ਨੇ। ਇਸੇ ਹੀ ਮੁੱਦੇ ਤੇ ਕੈਨੇਡਾ ਦੀ ਸਰਕਾਰ ਨੂੰ ਵਿਰੋਧੀ ਧਿਰ ਨੇ ਪਾਰਲੀਮੈਂਟ ਵਿੱਚ ਖੂਬ ਘੇਰਿਆ। ਕੁਐਸਚਨ ਪੀਰੀਅਡ ਵਿੱਚ ਕੰਜ਼ਰਵੇਟਿਵ ਮੈਂਬਰ ਪਾਰਲੀਮੈਂਟ ਮਿਸ਼ਲ ਰੈਂਪਲ ਗਾਰਨਰ ਦੀ ਇਮੀਗ੍ਰੇਸ਼ਨ ਮੰਤਰੀ ਲੀਨਾ ਡੀਐਬ ਨਾਲ ਤਿੱਖੀ ਬਹਿਸ ਹੋਈ। ਵਿਰੋਧੀ ਮੈਂਬਰ ਦਾ ਕਹਿਣਾ ਸੀ ਕਿ ਸਾਲ 2024 ਵਿੱਚ ਕੈਨੇਡਾ ਦੀ ਸਰਕਾਰ ਨੇ 5 ਲੱਖ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਤੇ 1,80,000 ਫੋਰਨ ਕਾਮਿਆਂ ਨੂੰ ਪਰਮਿਟ ਜਾਰੀ ਕੀਤੇ ਤੇ ਕੱਚੇ ਵਸਨੀਕਾਂ ਦੀ ਤੇਜ਼ੀ ਨਾਲ ਕੈਨੇਡਾ ਵਿੱਚ ਹੋਏ ਵਾਧੇ ਕਾਰਨ ਘਰਾਂ ਦੀ ਸਮੱਸਿਆ, ਹੈਲਥ ਕੇਅਰ ਤੇ ਨੌਕਰੀਆਂ ਦੀ ਸਮੱਸਿਆ ਖੜ੍ਹੀ ਹੋ ਗਈ ਹੈ। ਇਮੀਗ੍ਰੇਸ਼ਨ ਮੰਤਰੀ ਨੇ ਕਿਹਾ ਕਿ 5 ਲੱਖ ਦਾ ਅੰਕੜਾ ਠੀਕ ਨਹੀਂ। ਉਹਨਾਂ ਨਾਲ ਇਹ ਵੀ ਕਿਹਾ ਕਿ ਇੰਟਰਨੈਸ਼ਨਲ ਸਟੂਡੈਂਟ ਅਤੇ ਕਾਮਿਆਂ ਨੇ ਕੈਨੇਡਾ ਦੀ ਆਰਥਿਕਤਾ ਵਿੱਚ ਵੱਡਾ ਯੋਗਦਾਨ ਪਾਇਆ। ਮਾਹਿਰਾਂ ਦਾ ਵੀ ਮੰਨਣਾ ਹੈ ਕਿ ਕੈਨੇਡੀਅਨ ਸਰਕਾਰ ਵੱਲੋਂ ਵੱਡੀ ਗਿਣਤੀ ਵਿੱਚ ਇਮੀਗ੍ਰੈਂਟ ਲਿਆਂਦੇ ਗਏ, ਜਿਨ੍ਹਾਂ ਨਾਲ ਘਰਾਂ ਦੀ ਸਮੱਸਿਆ ਪੈਦਾ ਹੋਈ ਤੇ 2030 ਤੱਕ 35 ਲੱਖ ਨਵੇਂ ਘਰਾਂ ਦੀ ਜ਼ਰੂਰਤ ਹੋਵੇਗੀ। ਬੇਰੁਜ਼ਗਾਰੀ ਇੱਕ ਹੋਰ ਮੁੱਦਾ ਹੈ ਤੇ ਕੈਨੇਡੀਅਨ ਨੌਜਵਾਨਾਂ ਵਿੱਚ ਬੇਰੁਜ਼ਗਾਰੀ 13% ਦੇ ਲਾਗੇ ਪਹੁੰਚ ਚੁੱਕੀ ਹੈ। ਮਾਹਿਰ ਮੰਨਦੇ ਨੇ ਕਿ ਇਸ ਨਾਲ ਹੈਲਥ ਕੇਅਰ ਤੇ ਵੀ ਕਾਫੀ ਬੋਝ ਪਿਆ ਤੇ ਨਾਨ ਐਮਰਜੈਂਸੀ ਸਰਜਰੀਜ਼ ਲਈ ਉਡੀਕ ਸਮਾਂ 25 ਹਫ਼ਤੇ ਤੱਕ ਹੋ ਚੁੱਕਾ ਹੈ ਤੇ 2030 ਤੱਕ 90,000 ਹੈਲਥ ਕਾਮਿਆਂ ਦੀ ਘਾਟ ਮਹਿਸੂਸ ਹੋਵੇਗੀ। ਇਸ ਦੇ ਚਲਦਿਆਂ ਇਹ ਵੀ ਵੱਡੀ ਗੱਲ ਹੈ ਕਿ ਕੈਨੇਡਾ ਸਰਕਾਰ ਵੱਲੋਂ ਇਹਨਾਂ ਕੱਚੇ ਵਸਨੀਕਾਂ ਵਾਸਤੇ ਅਜੇ ਕੋਈ ਠੋਸ ਐਲਾਨ ਨਹੀਂ ਹੋਇਆ। ਸਿਰਫ ਇਹੀ ਕਿਹਾ ਜਾ ਰਿਹਾ ਕਿ ਜਿਹੜੇ ਕੈਨੇਡਾ ਵਿੱਚ ਆ ਚੁੱਕੇ ਨੇ, ਇਹਨਾਂ ਨੂੰ ਪੱਕਿਆਂ ਕਰਨ ਵੱਲ ਹੀ ਧਿਆਨ ਹੋਵੇਗਾ, ਬਜਾਏ ਇਸ ਦੇ ਕਿ ਨਵੇਂ ਹੋਰ PR ਇੱਥੇ ਲਿਆਂਦੇ ਜਾਣ। ਪਰ ਹਾਲ ਦੀ ਘੜੀ ਇਹਨਾਂ ਕੱਚੇ ਵਸਨੀਕਾਂ ਦਾ ਭਵਿੱਖ ਦਾਅ ਤੇ ਲੱਗਾ ਹੋਇਆ। ਕੀ ਸਰਕਾਰ ਇਹਨਾਂ ਕੱਚੇ ਵਸਨੀਕਾਂ ਵਾਸਤੇ ਕੋਈ ਪਲਾਨ ਤਿਆਰ ਕਰੇਗੀ, ਇਸ ਬਾਰੇ ਅਜੇ ਕੁਝ ਕਹਿਣਾ ਮੁਸ਼ਕਲ ਹੈ।